ਗੁਰੂ ਹਰਗੋਬਿੰਦ ਸਾਹਿਬ, ਜਿਨ੍ਹਾਂ ਨੇ ਗੁਰੂ ਹਰਰਾਏ ਸਾਹਿਬ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਪਾਵਨ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਕੀਤਾ, ਉਹਨਾਂ ਦੇ ਅਕਾਲ ਚਲਾਣੇ ਤੋਂ ਸੱਤ ਦਿਨ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਕੋਲ ਇੱਕ ਬੜਾ ਮਸ਼ਹੂਰ ਫਕੀਰ ਆਇਆ ਸੀ। ਉਸ ਫਕੀਰ ਦਾ ਅਸਲ ਨਾਮ ਸੀ ਹਸਨ ਅਲੀ ਤੇ ਉਸ ਨੂੰ ਪਰਾ ਕਹਿਵਾ ਜਜ਼ਦਾਨੀ ਕਿਹਾ ਜਾਂਦਾ ਸੀ। ਪਰਾ ਕਹਿਵਾ ਫਾਰਸੀ ਦਾ ਸ਼ਬਦ ਹੈ, ਇਸ ਦਾ ਭਾਵ ਹੈ ਕਿ ਸੱਤਵੇਂ ਅਸਮਾਨ ਦਾ ਸਿਤਾਰਾ। ਔਰ ਉਸ ਫਕੀਰ ਨੇ ਕੇਵਲ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਨਹੀਂ ਕੀਤੇ, ਉਹ ਹਿੰਦੁਸਤਾਨ ਦੇ ਚੰਗੇ ਵੱਡੇ ਰਾਜਨੀਤਿਕ ਤੇ ਧਾਰਮਿਕ ਵਿਅਕਤੀਆਂ ਨੂੰ ਮਿਲਣ ਤੋਂ ਬਾਅਦ ਗੁਰੂ ਸਾਹਿਬ ਦੇ ਕੋਲ ਆਇਆ ਸੀ। ਇਹਦਾ ਕਾਰਨ ਕਿਉਂਕਿ ਸ਼ਾਇਦ ਆਪਣੀ ਸ਼ਰ੍ਹਾ ਤੇ ਆਪਣੇ ਧਰਮ ਦੇ ਵਿੱਚ ਉਹ ਜਿਹੜੇ ਸਵਾਲਾਂ ਦੇ ਜਵਾਬ ਮੰਗਣ ਦੇ ਵਾਸਤੇ ਵੱਖ-ਵੱਖ ਦਾਨਿਸ਼ਮੰਦਾਂ ਦੇ ਕੋਲ, ਧਾਰਮਿਕ ਵਿਅਕਤੀਆਂ ਦੇ ਕੋਲ, ਪੀਰਾਂ ਫਕੀਰਾਂ ਦੇ ਕੋਲ, ਇੱਥੋਂ ਤੱਕ ਕਿ ਰਾਜਿਆਂ ਕੋਲ ਗਿਆ ਸੀ, ਉਹਨਾਂ ਦੇ ਦਰਬਾਰ ਦੇ ਵਿੱਚੋਂ ਵੀ ਉਹਨੂੰ ਉਹਦੇ ਸਵਾਲਾਂ ਦੇ ਜਵਾਬ ਨਹੀਂ ਸੀ। ਸਵਾਲ ਉਹਦਾ ਉਹੀ ਸੀ ਜਿਹੜਾ ਸਾਡੇ ਮਨਾਂ ਚ ਆਉਂਦਾ ਤੇ ਕਦੀ ਨਾ ਕਦੀ ਸਾਡਾ ਵੀ ਹੁੰਦਾ। ਉਸਨੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਬਾਰ ਦੇ ਵਿੱਚ ਆ ਕੇ ਸਵਾਲ ਕੀਤਾ ਸੀ, ਪਾਤਸ਼ਾਹ, ਬੰਧਨ ਤੋਂ ਮੁਕਤ ਕਿਵੇਂ ਹੋਈਏ? ਬੰਧਨ ਤੋਂ ਮੁਕਤ ਕਿਵੇਂ ਹੋਈਏ? ਇਹ ਸਵਾਲ ਸਾਡੇ ਮਨ 'ਚ ਵੀ ਆਉਂਦਾ, ਬੰਦ ਖਲਾਸੀ ਕਿਵੇਂ ਹੋਵੇ? ਮਾਇਆ ਦੇ, ਮੋਹ ਦੇ, ਵਿਕਾਰਾਂ ਦੇ, ਵਿਸ਼ਿਆਂ ਦੇ, ਇਹਨਾਂ ਸਾਰਿਆਂ ਦੇ ਬੰਧਨਾਂ ਤੋਂ ਮੁਕਤ ਕਿਵੇਂ ਹੋਈਏ? ਤੇ ਪਾਤਸ਼ਾਹ ਦਾ ਬੜਾ ਪਿਆਰਾ ਜਵਾਬ ਸੀ ਕਿ ਕਰਮ ਕਾਂਡੀ ਔਰ ਜਿਹੜੀ ਸ਼ਰੀਅਤ ਮਨੁੱਖਤਾ ਦੀਆਂ ਉੱਚ ਮਿਆਰੀ ਨੈਤਿਕ ਕਦਰਾਂ ਕੀਮਤਾਂ ਦੇ ਵਿਰੋਧ ਦੇ ਵਿੱਚ ਹੈ, ਭਾਵ ਕਿ ਜਿਹੜੀ ਗੱਲ ਮਨੁੱਖਤਾ ਨੂੰ ਦੁੱਖ ਦਿੰਦੀ ਹੈ, ਉਹਨਾਂ ਵਿਚਾਰਾਂ ਦਾ ਤੇ ਉਹਨਾਂ ਵਿਕਾਰਾਂ ਦਾ ਤਿਆਗ ਕਰ ਦਿਓ, ਸਮਝੋ ਤੁਸੀਂ ਬੰਧਨ ਮੁਕਤ ਹੋ। ਸਾਡੀ ਸਮੱਸਿਆ ਇੱਥੇ ਹੈ ਅੱਜ ਕਿ ਗੁਰੂ ਪਾਤਸ਼ਾਹ ਤਾਂ ਉਸ ਸਮੇਂ ਕਹਿ ਰਹੇ ਨੇ ਕਿ ਜਿਹੜੀ ਚੀਜ਼ ਮਨੁੱਖ ਦੀਆਂ ਨੈਤਿਕ ਕਦਰਾਂ ਕੀਮਤਾਂ ਦੇ ਵਿਰੋਧ ਵਿੱਚ ਹੈ, ਉਸ ਦਾ ਤਿਆਗ ਕਰ ਦਿਓ। ਤੇ ਸੱਚ ਜਾਣਿਓ, ਅੱਜ ਪਸੰਦ ਹੀ ਉਸ ਚੀਜ਼ ਨੂੰ ਕੀਤਾ ਜਾਂਦਾ ਜਿਹੜੀ ਮਨੁੱਖਤਾ ਦੀਆਂ ਨੈਤਿਕ ਕਦਰਾਂ ਕੀਮਤਾਂ ਦੇ ਵਿਰੋਧ ਦੇ ਵਿੱਚ ਹੈ। ਕੋਈ ਚੰਗਾ ਪ੍ਰਚਾਰਕ ਚੰਗੀ ਗੱਲ ਕਰੇ, ਸਾਨੂੰ ਸੁਣਨੀ ਬਹੁਤ ਔਖੀ ਲੱਗਦੀ ਹੈ, ਤੇ ਸੱਚ ਜਾਣਿਓ, ਅਸ਼ਲੀਲਤਾ ਭਰੀਆਂ ਗੱਲਾਂ ਸਾਨੂੰ ਬੜੀਆਂ ਚੰਗੀਆਂ ਲੱਗਦੀਆਂ, ਕਿਉਂਕਿ ਅਸੀਂ ਉਸ ਚੀਜ਼ ਦੇ ਗੁਲਾਮ ਬਣ ਗਏ। ਸਾਰਾ ਦਿਨ ਸਾਡੇ ਫੋਨ ਦੇ ਵਿੱਚ ਕੀ ਚੱਲ ਰਿਹਾ, ਸਾਰਾ ਦਿਨ ਅਸੀਂ ਕੀ ਵੇਖ ਰਹੇ ਹਾਂ, ਸਾਡੇ ਮਨਾਂ ਦੇ ਵਿੱਚ ਕੀ ਪਾਇਆ ਜਾ ਰਿਹਾ, ਇਹ ਵੀ ਸਾਡੀਆਂ ਉਹ ਅਲਾਮਤਾਂ ਨੇ ਜਿਹੜੀਆਂ ਸਾਨੂੰ ਮਨੁੱਖਤਾ ਦੀਆਂ ਕਦਰਾਂ ਕੀਮਤਾਂ ਤੋਂ ਦੂਰ ਲੈ ਕੇ ਜਾ ਰਹੀਆਂ।
ਪਰ ਗੁਰੂ ਪਾਤਸ਼ਾਹ ਨੇ ਉਸ ਸਮੇਂ ਕਿਹਾ ਸੀ ਕਿ ਜੇਕਰ ਬੰਦ ਖਲਾਸੀ ਭਾਵ ਕਿ ਮੁਕਤ ਹੋਣਾ ਹੈ ਤਾਂ ਉਹਨਾਂ ਅਲਾਮਤਾਂ ਨੂੰ ਛੱਡ ਦਿਓ ਜਿਹੜੀਆਂ ਤੁਹਾਨੂੰ ਮਨੁੱਖਤਾ ਦੇ ਉੱਚੇ ਗੁਣਾਂ ਤੋਂ ਦੂਰ ਲੈ ਕੇ ਜਾਂਦੀਆਂ। ਪਾਤਸ਼ਾਹ ਅਕਾਲ ਚਲਾਣਾ ਕਰ ਜਾਂਦੇ ਨੇ। ਆਪਾਂ ਅੰਦਰ ਬੈਠੇ ਸੀ, ਕੁਛ ਢਾਡੀ ਵੀਰ ਉਹਨਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ, ਉਹ ਬੈਠੇ ਹੋਏ ਸੀ ਤੇ ਗੱਲ ਚੱਲ ਰਹੀ ਸੀ ਕਿ ਗੁਰੂ ਹਰਰਾਏ ਸਾਹਿਬ, ਗੁਰੂ ਹਰਰਾਏ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਦੇ ਬੜੇ ਅਹਿਮ ਤੱਤਾਂ ਨੂੰ, ਅੰਸ਼ਾਂ ਨੂੰ ਤੇ ਇਤਿਹਾਸਕ ਵਰਤਾਰਿਆਂ ਨੂੰ ਸਮਝਣਾ ਹੋਵੇ ਤੇ ਸਾਨੂੰ ਇੱਕ ਮੁਸਲਮਾਨ ਇਤਿਹਾਸਕਾਰ ਦੀ ਕਿਤਾਬ ਦੀ ਜਾਂ ਉਸ ਦੀ ਲਿਖਤ ਦੀ ਲੋੜ ਪੈਂਦੀ ਹੈ। ਦਬਸਤਾਨੇ ਮਜ਼ਾਹਿਬ ਫਾਰਸੀ ਦਾ ਲਿਖਾਰੀ ਸੀ, ਨਾਮ ਉਸ ਦਾ ਮੁਹੰਮਦ ਅਰਦਸਤਾਨੀ, ਅਸੀਂ ਮੋਹਸਿਨ ਫਾਨੀ ਕਰਕੇ ਉਸ ਨੂੰ ਜਾਣਦੇ ਹਾਂ। ਉਹਦੀਆਂ ਲਿਖਤਾਂ ਦੀ ਖੂਬੀ ਇਹ ਹੈ ਕਿ ਉਹ ਗੁਰੂ ਸਾਹਿਬ ਦੇ ਕੋਲ ਸੀ। ਉਸਨੇ ਛੇਵੇਂ ਪਾਤਸ਼ਾਹ ਵੀ ਦਰਸ਼ਨ ਕੀਤੇ ਨੇ, ਉਸਨੇ ਸੱਤਵੇਂ ਪਾਤਸ਼ਾਹ ਦੇ ਦਰਸ਼ਨ ਵੀ ਕੀਤੇ ਨੇ ਤੇ ਜੋ ਕੁਝ ਉਹ ਲਿਖਦਾ ਹੈ ਉਹਦੇ ਲਿਖਣ ਦੇ ਵਿੱਚ ਸੱਚਾਈਆਂ ਜਿਹੜੀਆਂ ਨੇ ਸਾਡੀ ਵਿਚਾਰਧਾਰਾ ਦੇ ਨੇੜੇ ਢੁਕਦੀਆਂ ਨੇ। ਉਹ ਕਹਿੰਦਾ ਕਿ ਜਦੋਂ ਛੇਵੇਂ ਪਾਤਸ਼ਾਹ ਜੋਤੀ ਜੋਤ ਸਮਾਏ ਤੇ ਸੱਤਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਸਿੱਖਾਂ ਨੇ ਉਹਨਾਂ ਨੂੰ ਗੁਰੂ ਨਾਨਕ ਦੇ ਵਾਂਗ ਜਾਣਿਆ। ਇਹ ਬੜੀ ਅਹਿਮ ਗੱਲ ਹੈ ਕਿ ਸੱਤਵੇਂ ਪਾਤਸ਼ਾਹ ਨੂੰ ਸਿੱਖਾਂ ਨੇ ਛੇਵੇਂ ਪਾਤਸ਼ਾਹ ਦਾ ਹੁਕਮ ਮੰਨਦੇ ਹੋਏ ਗੁਰੂ ਨਾਨਕ ਸਾਹਿਬ ਦੇ ਵਾਂਗੂ ਤਸਲੀਮ ਕੀਤਾ। ਉਹ ਸ਼ਬਦ ਕੀ ਵਰਤਦਾ ਹੈ? ਉਹ ਸ਼ਬਦ ਵਰਤਦਾ ਹੈ ਕਿ ਸਿੱਖਾਂ ਸਿੱਖਾਂ ਨੇ ਹਰ ਰਾਏ ਆ ਗੁਰੂ ਹਰ ਰਾਏ ਨੂੰ ਤਸਲੀਮ ਕਿਵੇਂ ਕੀਤਾ, ਪ੍ਰਵਾਨ ਕਿਵੇਂ ਕੀਤਾ। ਉਹ ਅਗਲਾ ਸ਼ਬਦ ਵਰਤਦਾ ਹੈ ਮਹਿਲ ਏ ਹਫਤ। ਹਫਤ ਕਿਹਾ ਜਾਂਦਾ ਸਤਵਾਂ, ਸਤਵਾਂ ਮਹੱਲਾ। ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਮਹੱਲਾ ਪਹਿਲਾ ਲਿਖਦੇ ਨੇ, ਅੱਗੇ ਗੁਰੂ ਸਾਹਿਬ ਮਹੱਲਾ ਦੂਜਾ ਲਿਖਦੇ ਨੇ। ਉਹ ਕਹਿੰਦਾ ਕਿ ਮਹੱਲਾ ਹਫਤ, ਇਸ ਤਰ੍ਹਾਂ ਉਹਨਾਂ ਨੇ ਮਹੱਲਾ ਹਫਤ ਜਿਹੜਾ ਸੀ ਉਹਨਾਂ ਨੂੰ ਪ੍ਰਵਾਨ ਕੀਤਾ। ਅਗਲੀ ਗੱਲ ਉਹ ਫਿਰ ਬੜੀ ਪਿਆਰੀ ਲਿਖਦਾ, ਉਹ ਕਹਿੰਦਾ ਹੈ ਕਿ ਸਿੱਖਾਂ ਨੇ ਗੁਰੂ ਸਾਹਿਬ ਨੂੰ ਪ੍ਰਵਾਨ ਤੇ ਕੀਤਾ। ਪ੍ਰਵਾਨ ਕਰਨ ਦੇ ਨਾਲ ਸਿੱਖਾਂ ਦੇ ਵਿੱਚ ਇਸ ਗੱਲ ਦਾ ਅਟਲ ਵਿਸ਼ਵਾਸ ਸੀ ਕਿ ਸਿੱਖ ਜਿਹੜੇ ਨੇ ਉਹ ਸਰੀਰ ਦੇ ਪੁਜਾਰੀ, ਸਿੱਖ ਜਿਹੜੇ ਨੇ ਉਹ ਜੋਤ ਦੇ, ਉਹ ਗੁਰਸ਼ਬਦ ਦੇ ਪੁਜਾਰੀ, ਉਹ ਸਰੀਰ ਦੀ ਪੂਜਾ ਨਹੀਂ ਕਰਦੇ, ਉਹ ਜੋਤ ਨੂੰ ਸਮਝਦੇ ਨੇ। ਜਿਹੜੀ ਗੱਲ ਭੱਟ ਸਾਹਿਬਾਨ ਨੇ ਗੁਰੂ ਸਾਹਿਬ ਦੇ ਬਾਰੇ ਕਹੀ ਸੀ ਕਿ ਜੋਤ ਉਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ।
ਉਹੀ ਜੋਤ ਹੈ, ਉਹੀ ਤਰੀਕਾ ਹੈ, ਉਸੇ ਤਰ੍ਹਾਂ ਵਰਤ ਰਹੀ ਹੈ ਤੇ ਉਹ ਜੋਤ ਹੁਣ ਛੇਵੇਂ ਪਾਤਸ਼ਾਹ ਤੋਂ ਸੱਤਵੇਂ ਪਾਤਸ਼ਾਹ ਦੇ ਵਿੱਚ। ਇਹਦੇ ਨਾਲ ਕੁਝ ਇਤਿਹਾਸਕ ਤੱਥਾਂ ਨੂੰ ਸਮਝਣ ਦਾ ਯਤਨ ਕਰੀਏ। ਜੇ ਸਿੱਖ ਸਰੀਰ ਦੇ ਪੁਜਾਰੀ ਨੇ, ਜੋਤ ਦੇ ਨੇ, ਤੇ ਫਿਰ ਸਿੱਖ ਬੁੱਤ ਦਾ ਪੁਜਾਰੀ ਕਿਵੇਂ ਹੋ ਸਕਦਾ? ਪਰ ਤੁਸੀਂ ਵੇਖੋ, ਗੁਰੂ ਨਾਨਕ ਸਾਹਿਬ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਦੇ ਨਾਮ ਦੇ ਉੱਪਰ ਜਿੰਨੇ ਵੀ ਡੇਰੇ ਅਸਥਾਨ ਬਣੇ ਹੋਏ ਨੇ, ਬੁੱਧ ਸ਼ਬਦ ਜਾਣ ਵਾਲੇ ਸਿੱਖ ਨੇ। ਪਰ ਇੱਕ ਗੱਲ ਦਾ ਖਿਆਲ ਕਰਿਓ, ਇਤਿਹਾਸ ਦੇ ਵਿੱਚੋਂ ਵੇਖਣ ਦਾ ਯਤਨ ਕਰਿਓ, ਉਦਾਸ ਮਤ ਗ੍ਰਹਿਸਤ ਨੂੰ ਪ੍ਰਵਾਨ ਨਹੀਂ ਕਰਦਾ। ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਗੁਰਮਤਿ ਦਾ ਰਾਹ ਹੈ, ਉਹ ਬੜਾ ਸਪਸ਼ਟ ਹੈ ਕਿ ਗ੍ਰਹਿਸਤ ਮਾਰਗ ਦੇ ਵਿੱਚ ਰਹਿੰਦਿਆਂ ਵੀ ਪਰਮਾਤਮਾ ਨੂੰ ਪਾਇਆ ਜਾ ਸਕਦਾ। ਗੁਰੂ ਨਾਨਕ ਸਾਹਿਬ ਨੂੰ ਅਚਲ ਬਟਾਲੇ ਦੇ ਮੇਲੇ ਦੇ ਉੱਪਰ ਸਿੱਧਾਂ ਨੇ, ਜੋਗੀਆਂ ਨੇ ਇਹੀ ਸਵਾਲ ਕੀਤਾ ਸੀ, ਖਾਦੀ ਖੁਣਸ ਉਗੇਸਰਾ ਗੋਸ਼ਟ ਕਰਨ ਸਭੇ ਉਠਾਏ। ਤੇ ਗੁਰੂ ਨਾਨਕ ਸਾਹਿਬ ਨੂੰ ਸਵਾਲ ਕੀ ਕੀਤਾ ਸੀ ਭੰਗਰਨਾਥ? ਪੁੱਛੇ ਜੋਗੀ ਭੰਗਰਨਾਥ, ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਭੇਖ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ। ਗੁਰੂ ਨਾਨਕ, ਤੂੰ ਧਰਮ ਦੇ ਤੱਤ ਦਾ ਵਿਨਾਸ਼ ਕਰ ਦਿੱਤਾ, ਧਰਮ ਨੂੰ ਖਤਮ ਕਰ ਦਿੱਤਾ। ਧਰਮ ਤੇ ਦੁੱਧ ਵਰਗਾ ਪਵਿੱਤਰ ਸੀ, ਤੂੰ ਕਾਂਜੀ ਪਾ ਕੇ ਉਸ ਦੁੱਧ ਨੂੰ ਫਟਾ ਦਿੱਤਾ, ਬਰਬਾਦ ਕਰ ਦਿੱਤਾ। ਕਾਰਨ ਗੁਰੂ ਨਾਨਕ ਤੂੰ ਧਰਮ ਪ੍ਰਚਾਰ ਦੇ ਵਾਸਤੇ ਗਿਆ ਸੀ ਉਦਾਸੀਆਂ ਦੇ ਉੱਪਰ, ਤੇ ਧਰਮ ਪ੍ਰਚਾਰ ਕਰਨ ਤੋਂ ਬਾਅਦ ਫਿਰ ਤੂੰ ਪਰਿਵਾਰ ਦੇ ਵਿੱਚ ਕਿਉਂ ਆ ਗਿਆ? ਭੇਖ ਉਤਾਰ ਉਦਾਸ ਦਾ, ਉਦਾਸੀਆਂ ਵਾਲੇ ਕੱਪੜੇ ਛੱਡ ਕੇ ਵਤ ਕਿਉਂ ਸੰਸਾਰੀ ਰੀਤ ਚਲਾਈ, ਪਰਿਵਾਰ ਦੇ ਵਿੱਚ ਕਿਉਂ ਆ ਗਿਆ? ਗੁਰੂ ਸਾਹਿਬ ਦਾ ਜਵਾਬ ਬੜਾ ਪਿਆਰਾ ਸੀ। ਨਾਨਕ ਆਖੈ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ। ਇੱਥੇ ਮਾਉ ਦਾ ਅਰਥ ਮੱਤ ਹੈ, ਮਾਂ ਨਹੀਂ। ਮੱਤ ਤੋਂ ਭਾਵ ਕਿ ਜਿਸ ਗੁਰੂ ਨੇ ਤੈਨੂੰ ਜਿਹੜੀ ਸਿੱਖਿਆ ਦਿੱਤੀ ਉਸ ਨੂੰ ਮਾਂ ਕਿਹਾ ਗਿਆ। ਨਾਨਕ ਆਖਿਆ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ, ਭਾਂਡਾ ਧੋਏ ਨਾ ਜਾਤਿ, ਭਾਏ ਕੁਚੱਜੇ ਫੁੱਲ ਸੜਾਈ, ਹੋਏ ਅਤੀਤ ਗ੍ਰਸਤ ਤਜ, ਫਿਰ ਉਨਕੇ ਘਰ ਮੰਗਣ ਜਾਈ, ਵਿਣ ਦਿੱਤੇ ਕਿਛ ਹੱਥ ਨਾ ਆਈ। ਤੁਸੀਂ ਕਹਿੰਦੇ ਹੋ ਕਿ ਅਸੀਂ ਅਤੀਤ ਹੋ ਗਏ, ਅਸੀਂ ਜੋਗੀ ਹੋ ਗਏ, ਅਸੀਂ ਸਿੱਧ ਹੋ ਗਏ, ਅਸੀਂ ਉਦਾਸੀ ਹੋ ਗਏ, ਅਸੀਂ ਗ੍ਰਹਿਸਤ ਤੋਂ ਦੂਰ ਚਲੇ ਗਏ। ਕਿਉਂਕਿ ਔਰਤ ਜਿਹੜੀ ਹੈ, ਕਿਉਂਕਿ ਜੋਗਮਤ ਕਹਿੰਦਾ ਹੈ ਇਨ ਬਾਗਣ ਤ੍ਰੈ ਲੋਈ ਖਾਈ, ਕਿ ਔਰਤ ਤਾਂ ਇੰਨੀ ਵਿਨਾਸ਼ਕਾਰੀ ਚੀਜ਼ ਹੈ, ਇਹਨੇ ਸਾਰੇ ਸੰਸਾਰ ਨੂੰ ਖਾ ਲਿਆ। ਦਾਮ ਕਾਢ ਬਾਗਣ ਲੈ ਆਇਆ, ਮਾਏ ਕਹੇ ਮੇਰਾ ਪੂਤ ਵਿਆਹਿਆ। ਇਹ ਗੋਰਖਨਾਥ ਜਾਂ ਹੋਰ ਜੋਗੀਆਂ ਦੇ ਸਾਹਿਤ ਵਿੱਚ ਤੁਹਾਨੂੰ ਇਵੇਂ ਦਾ ਬਹੁਤ ਕੁਝ ਮਿਲ ਜਾਵੇਗਾ, ਜਿਹਦੇ ਵਿੱਚ ਕੇਵਲ ਤੇ ਕੇਵਲ ਔਰਤ ਨੂੰ ਵਿਨਾਸ਼ ਦੀ ਸੂਚਕ ਕਿਹਾ ਜਾਂਦਾ ਹੈ।
ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਗ੍ਰਹਿਸਤ ਦਾ ਤਿਆਗ ਕੀਤਾ, ਤੁਸੀਂ ਵਿਆਹ ਨਹੀਂ ਕਰਾਏ, ਪਰਿਵਾਰ ਤੋਂ, ਸਮਾਜ ਤੋਂ ਦੂਰ ਚਲੇ ਗਏ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਤੇ ਫਿਰ ਹੱਥਾਂ ਦੇ ਵਿੱਚ ਫੜ ਕੇ ਠੂਠੇ ਤੇ ਬਾਟੇ ਤੇ ਕਾਸੇ ਜਿੰਨਾ ਗ੍ਰਹਿਸਤੀਆਂ ਦੇ ਦਰ ਤੇ ਜਾਂਦੇ ਹੋ ਤੇ ਜਿਹੜੀਆਂ ਤੁਹਾਡੇ ਇਹਨਾਂ ਕਾਸਿਆਂ ਦੇ ਵਿੱਚ ਭੋਜਨ ਦਿੰਦੀਆਂ ਨੇ, ਉਹ ਕੌਣ ਨੇ? ਔਰਤਾਂ ਹੀ ਨੇ, ਬੀਬੀਆਂ ਹੀ ਨੇ। ਤੇ ਫਿਰ ਦੱਸੋ ਉੱਚਾ ਕੌਣ? ਭੀਖ ਮੰਗਣ ਵਾਲਾ ਕਿ ਉਹਨੂੰ ਕੁਝ ਦੇਣ ਵਾਲਾ? ਫਿਰ ਉੱਚਾ ਤੇ ਗ੍ਰਹਿਸਥੀ ਹੋਇਆ। ਗੁਰੂ ਨਾਨਕ ਸਾਹਿਬ ਨੇ ਇਹ ਗੱਲ ਸਮਝਾ ਦਿੱਤੀ। ਗੁਰੂ ਨਾਨਕ ਸਾਹਿਬ ਦਾ ਪੁੱਤਰ ਸ਼੍ਰੀ ਚੰਦ ਇਸ ਵਿਚਾਰਧਾਰਾ ਦਾ ਧਾਰਨੀ ਨਹੀਂ ਹੈ, ਉਹ ਉਦਾਸ ਮਤ ਦੇ ਵਿੱਚ, ਜਿਹਦੇ ਵਿੱਚ ਗ੍ਰਹਿਸਤ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾਂਦੀ। ਪਾਵਨ ਗੁਰਬਾਣੀ ਦੇ ਵਿੱਚ ਬੜਾ ਸਪਸ਼ਟ ਹੈ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮਰਹਟੀਏ, ਕਿ ਪੁੱਤਰਾਂ ਨੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਪ੍ਰਵਾਨ ਨਹੀਂ ਕੀਤਾ, ਪਰ ਅਖੀਰ ਸਮਝ ਆਈ ਕੀਤਾ ਛੇਵੇਂ ਪਾਤਸ਼ਾਹ ਦੇ ਸਮੇਂ। ਇਸ ਉਦਾਸ ਮਤ ਦੇ ਨਾਲ ਜਾਂ ਸਿੱਖ ਇਤਿਹਾਸ ਦੇ ਕੁਝ ਸਰੋਤਾਂ ਦੇ ਵਿੱਚ ਸਾਨੂੰ ਅੰਸ਼ ਮਿਲਦੇ ਨੇ ਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਔਰ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਔਰ ਜ਼ੁਲਮ ਦੇ ਖਿਲਾਫ ਜੂਝਣਾ ਆਰੰਭ ਕੀਤਾ, ਉਸ ਸਮੇਂ ਸ਼੍ਰੀ ਚੰਦ ਨੂੰ ਇਹ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਚੋਣ ਕੀਤੀ ਸੀ ਉਹ ਕਾਬਲ ਅਧਿਕਾਰੀ ਦੀ ਕੀਤੀ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋਇਆ ਤੇ ਇਹ ਗੱਲ ਗਲਤੀ ਦੇ ਅਹਿਸਾਸ ਦੇ ਵਿੱਚੋਂ ਪੈਦਾ ਹੋਈ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਸ਼੍ਰੀ ਚੰਦ ਨੂੰ ਸੌਂਪਦੇ ਨੇ ਜਦੋਂ ਉਹ ਗ੍ਰਹਿਸਥੀ ਨੇ, ਤੇ ਸ਼੍ਰੀ ਚੰਦ ਦੇ ਉੱਤਰਾਧਿਕਾਰੀ ਬਣਦੇ ਨੇ ਬਾਬਾ ਗੁਰਦਿੱਤਾ ਜੀ। ਹੁਣ ਤੁਸੀਂ ਇਹ ਗੱਲ ਸਮਝ ਲਓ, ਉਦਾਸ ਮਤ ਦੀਆਂ ਗ੍ਰਹਿਸਥ ਵਿਰੋਧੀ ਧਾਰਾਂ ਤਾਂ ਉੱਥੇ ਟੁੱਟ ਗਈ। ਉਦਾਸ ਮਤ ਦਾ ਜਿਹੜਾ ਉਹ ਰੂਪ ਸੀ ਉਹ ਤੇ ਖਤਮ ਹੋ ਗਿਆ। ਬਾਬਾ ਗੁਰਦਿੱਤਾ ਜੀ ਗ੍ਰਹਿਸਥੀ ਨੇ, ਗੁਰੂ ਹਰਰਾਏ ਸਾਹਿਬ ਦੇ ਪਿਤਾ ਜੀ ਨੇ। ਜਦੋਂ ਬਾਬਾ ਸ਼੍ਰੀ ਚੰਦ ਤੋਂ ਬਾਅਦ ਉਸ ਦੀ ਵਿਚਾਰਧਾਰਾ ਦੇ ਉੱਪਰ ਗੁਰਮਤਿ ਕਾਬਜ ਹੋ ਜਾਂਦੀ ਹੈ ਤੇ ਜਿਹੜੇ ਅੱਜ ਉਦਾਸੀ ਨੇ ਫਿਰ ਇਹਨਾਂ ਦਾ ਗੁਰੂ ਕਿਹੜਾ? ਸਮਝਣ ਵਾਲੀ ਗੱਲ ਹੈ ਕਿ ਬਾਬਾ ਗੁਰਦਿੱਤਾ ਜੀ ਗੁਰੂ ਸਾਹਿਬ ਦੇ ਪੁੱਤਰ ਨੇ, ਗੁਰੂ ਸੁੱਤ ਨੇ, ਗ੍ਰਹਿਸਥੀ ਨੇ, ਗੁਰੂ ਦੇ ਪਿਤਾ ਨੇ, ਗੁਰੂ ਦੇ ਪੁੱਤਰ ਨੇ, ਤੇ ਜਦੋਂ ਉਹ ਇਸ ਮਤ ਦੇ ਉੱਤਰਾਧਿਕਾਰੀ ਬਣਦੇ ਨੇ ਤੇ ਇਹ ਉਦਾਸ ਮਤ ਜਿਹੜਾ ਸੰਸਾਰ ਤੋਂ ਦੂਰ ਜਾ ਕੇ ਗ੍ਰਹਿਸਤ ਤੋਂ ਕਿਨਾਰਾ ਕਸ਼ੀ ਕਰਕੇ ਧਰਮ ਦੀ ਵਿਚਾਰਧਾਰਾ ਜਾਂ ਧਰਮ ਦੇ ਅਭਿਆਸ ਦੀ ਗੱਲ ਕਰਦਾ ਸੀ, ਉਹਦੀਆਂ ਤੰਦਾਂ ਤਾਂ ਟੁੱਟ ਜਾਂਦੀਆਂ। ਸੋ ਗੱਲ ਇਹ ਸਮਝਣ ਦੀ ਲੋੜ ਹੈ ਕਿ ਅੱਜ ਜੋ ਗੁਰੂ ਨਾਨਕ ਸਾਹਿਬ ਦੇ ਦਸਵੇਂ ਜਾਮੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਗੱਲ ਕਹੀ, ਜਿਸ ਗੱਲ ਨੂੰ ਭਾਈ ਨੰਦ ਲਾਲ ਜੀ ਬੜਾ ਸਪਸ਼ਟ ਕਹਿੰਦੇ ਨੇ, ਹਮੂ ਰਤਨ ਜ਼ਹਰ ਮਾਣਕ ਅਸਤ, ਹਮੂ ਗੁਰੂ ਗੋਬਿੰਦ ਨਾਨਕ ਅਸਤ। ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਦੇ ਵਿੱਚ ਕੋਈ ਭੇਦ ਨਹੀਂ ਹੋ ਸਕਦਾ, ਤੇ ਜਿਹੜਾ ਭੇਦ ਦੀ ਗੱਲ ਕਰਦਾ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਇਸ ਕਰਕੇ ਸਿੱਖ ਵਿਚਾਰਧਾਰਾ ਦਾ ਦਾਇਰਾ ਉਹੀ ਹੈ ਤੇ ਉਹੀ ਗੁਰੂ ਪਾਤਸ਼ਾਹ ਦੇ ਸਿੱਖ ਨੇ ਜਿਹੜੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਾਂ ਦੇ ਅਨੁਸਾਰ ਗੁਰਸਿੱਖੀ ਜੀਵਨ ਜਿਉਂਦੇ ਨੇ। ਵੱਖ-ਵੱਖ ਡੇਰੇਦਾਰੀ ਦੇ ਅਸੀਂ ਜਿੰਨੇ ਮਰਜ਼ੀ ਅੱਡੇ ਚਲਾਈ ਜਾਈਏ, ਅੰਤ ਜਾ ਕੇ ਸਾਨੂੰ ਗੁਰੂ ਹੁਕਮ ਨੂੰ ਮੰਨਣਾ ਪੈਣਾ। ਉਹ ਹੁਕਮ ਜਿਹੜਾ ਅਸੀਂ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਰੋਜ਼ ਖੜੇ ਹੋ ਕੇ ਕਹਿੰਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਦੂਸਰੀ ਗੱਲ, ਗਲਤੀਆਂ ਜ਼ਿੰਦਗੀ 'ਚ ਹੋ ਜਾਂਦੀਆਂ, ਪਰ ਜਿੰਨੀ ਵਾਰੀ ਮਨੁੱਖ ਗਲਤੀ ਕਰਦਾ ਉਹਦੇ ਕੋਲ ਉਹਦੇ ਤੋਂ ਵੱਡੇ ਸੁਧਾਰਨ ਦੇ ਮੌਕੇ ਹੁੰਦੇ ਆ। ਗਲਤੀ ਕਿਸੇ ਕੋਲ ਹੋ ਸਕਦੀ, ਮੇਰੇ ਕੋਲ ਹੋ ਸਕਦੀ ਹੈ, ਤੁਹਾਡੇ ਕੋਲ ਹੋ ਸਕਦੀ ਹੈ, ਸਾਡੇ ਵਡੇਰਿਆਂ ਤੋਂ ਵੀ ਹੋ ਸਕਦੀ, ਸਾਡੇ ਬੱਚਿਆਂ ਤੋਂ ਵੀ ਹੋ ਸਕਦੀ ਹੈ। ਪਰ ਮਨੁੱਖ ਜਿੰਨੀਆਂ ਗਲਤੀਆਂ ਕਰਦਾ ਹੈ ਉਹਦੇ ਕੋਲ ਉਹਨਾਂ ਗਲਤੀਆਂ ਨੂੰ ਠੀਕ ਕਰਨ ਦੇ, ਸੁਧਾਰਨ ਦੇ ਵੀ ਉਨੇ ਮੌਕੇ ਹੁੰਦੇ। ਗੁਰ ਇਤਿਹਾਸ ਵਿੱਚ ਤੁਹਾਨੂੰ ਇਸ ਗੱਲ ਦੇ ਬੜੇ ਪਵਿੱਤਰ ਅੰਸ਼ ਮਿਲ ਜਾਣਗੇ। ਗੁਰੂ ਹਰਿ ਰਾਏ ਸਾਹਿਬ, ਇਹਨਾਂ ਦਾ ਚੌਰ ਬਰਦਾਰ ਸਿੱਖ ਸੀ ਭਾਈ ਜੱਸੂ, ਇੱਕ ਚੌਰ ਬਰਦਾਰ ਸਿੱਖ ਸੀ ਭਾਈ ਕੀਰਤੀਆ। ਅਸੀਂ ਦੋਵਾਂ ਦੀ ਗੱਲ ਕਰਾਂਗੇ। ਗੁਰੂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਭਾਈ ਭਗਤੂ ਜੀ ਸੰਗਤ ਰਹਿੰਦੇ ਨੇ, ਸੇਵਾ ਕਰਦੇ ਨੇ, ਉਮਰ ਵਡੇਰੀ ਹੋ ਗਈ। ਤੇ ਇੱਕ ਦਿਨ ਪਾਤਸ਼ਾਹ ਨੇ ਗੱਲ ਤਾਂ ਹੋਰ ਕਹੀ ਸੀ, ਉਹ ਮਤਲਬ ਹੋਰ ਲੈ ਗਏ। ਪਾਤਸ਼ਾਹ ਕਹਿੰਦੇ, ਭਾਈ ਭਗਤੂ, ਉਮਰ ਵਡੇਰੀ ਹੋ ਗਈ ਹੈ, ਹੁਣ ਵਿਆਹ ਹੀ ਹੋਣਾ। ਕਹਿਣ ਦਾ ਭਾਵ ਸੀ ਕਿ ਅਕਸਰ ਉਹਦੇ ਘਰ ਜਾਣਾ। ਜਿਹਨੂੰ ਅਸੀਂ ਪਾਵਨ ਗੁਰਬਾਣੀ ਚ ਕਹਿੰਦੇ ਨਾ ਕਿ ਸਭਨਾ ਸਹੁਰੀ ਵੰਜਣਾ ਸਭ ਮੁਕਲਾਵਣਹਾਰ, ਉਹਨਾਂ ਨੇ ਤੇ ਗੱਲ ਇਸ ਨਜ਼ਰੀਏ ਤੋਂ ਕਹੀ। ਭਗਤੂ ਜੀ ਸੋਚਦੇ ਨੇ ਸ਼ਾਇਦ ਵਿਆਹ ਦੀ ਗੱਲ ਕੀਤੀ ਹੈ। ਚੰਗੀ ਭਲੀ ਜ਼ਮੀਨ ਜਾਇਦਾਦ ਦੇ ਮਾਲਕ ਸਨ, ਗੁਰੂ ਦੇ ਸਿੱਖ ਸਨ, ਐਬ ਅਮਲ ਕੋਈ ਨਹੀਂ ਸੀ, ਵਿਆਹ ਕਰਵਾ ਲਿਆ। ਦੋ ਪੁੱਤਰ ਵੀ ਸਨ ਪਹਿਲੀ ਘਰਵਾਲੀ ਦੇ ਵਿੱਚੋਂ ਜਿਹੜੀ ਗੁਜ਼ਰ ਚੁੱਕੀ ਸੀ, ਇੱਕ ਭਾਈ ਜੀਵਨ ਜੀ, ਇੱਕ ਭਾਈ ਗੋਰਾ ਜੀ। ਇਹਦੇ ਬਾਵਜੂਦ ਵਿਆਹ ਕਰਾ ਲਿਆ। ਹੁਣ ਜਿਸ ਦੇ ਨਾਲ ਵਿਆਹ ਕਰਾ ਰਿਹਾ ਉਹਦੀ ਉਮਰ ਅਜੇ ਛੋਟੀ, ਪਰ ਜਿਹੜੇ ਪੁੱਤਰ ਸੀ ਉਹਨਾਂ ਨੇ ਆਪਣੀ ਹਮ ਉਮਰ ਔਰਤ ਨੂੰ ਵੀ ਮਾਂ ਜਾਣ ਕੇ ਸਤਿਕਾਰ ਕੀਤਾ। ਸਮਾਂ ਬੀਤਿਆ, ਭਾਈ ਭਗਤੂ ਜੀ ਚਲਾਣਾ ਕਰ ਗਏ। ਜਦੋਂ ਉਹ ਚਲਾਣਾ ਕਰ ਗਏ ਤੇ ਉਹਨਾਂ ਦੇ ਚਲਾਣੇ ਤੋਂ ਬਾਅਦ ਅੰਤਮ ਰਸਮਾਂ ਤੋਂ ਬਾਅਦ ਜਿਹੜੀਆਂ ਗੁਰੂ ਸਾਹਿਬ ਨੇ ਆਪ ਕੀਤੀਆਂ, ਇੱਕ ਦਿਨ ਦਰਬਾਰ ਦੇ ਵਿੱਚ ਵਿਧਵਾ ਵਿਆਹ ਦੇ ਬਾਰੇ ਗੱਲ ਚੱਲ ਰਹੀ ਸੀ। ਵਿਧਵਾ ਵਿਆਹ ਦੀ ਪ੍ਰਵਾਨਗੀ ਸਿੱਖੀ ਦੇ ਵਿੱਚ ਤੀਸਰੇ ਪਾਤਸ਼ਾਹ ਨੇ ਬੜੀ ਸਪਸ਼ਟ ਦੇ ਦਿੱਤੀ ਇਤਿਹਾਸ ਨੂੰ ਪੜ੍ਹ ਕੇ ਕਿ ਕੋਈ ਬੀਬੀ ਜਿਸ ਦਾ ਜਵਾਨ ਅਵਸਥਾ ਦੇ ਵਿੱਚ ਪਤੀ ਗੁਜ਼ਰ ਜਾਂਦਾ ਹੈ, ਜੇ ਉਹ ਚਾਹੇ ਤੇ ਦੁਬਾਰਾ ਵਿਆਹ ਕਰਾ ਸਕਦੀ ਹੈ। ਸਿੱਖ ਇਤਿਹਾਸ ਜਿਸ ਦੀ ਕੋਈ ਮਨਾਹੀ ਨਹੀਂ, ਸਾਡੀ ਵਿਚਾਰਧਾਰਾ ਦੇ ਵਿੱਚ ਇਸ ਦਾ ਕੋਈ ਵਿਰੋਧ ਨਹੀਂ।
ਇਹ ਗੱਲ ਚੱਲ ਰਹੀ ਹੈ ਤੇ ਉਸ ਵੇਲੇ ਗੁਰੂ ਸਾਹਿਬ ਦੇ ਚੌਰ ਬਰਦਾਰ ਸਿੱਖ ਭਾਈ ਜੱਸੂ ਦੇ ਮਨ ਚ ਆਇਆ ਕਿ ਮੇਰਾ ਵਿਆਹ ਵੀ ਹੋਣ ਵਾਲਾ ਹੈ ਤੇ ਭਾਈ ਭਗਤੂ ਜੀ ਅਕਾਲ ਚਲਾਣਾ ਕਰ ਗਏ ਨੇ, ਉਹਨਾਂ ਦੀ ਪਤਨੀ ਜਿਹੜੀ ਵਿਧਵਾ ਹੋ ਗਈ ਹੈ, ਜੇ ਜਵਾਨ ਹੈ, ਤੇ ਕਿਸੇ ਸਿੱਖ ਦੇ ਰਾਹੀਂ ਗੱਲ ਚਲਾਈ ਜਾਵੇ। ਗੱਲ ਚਲਾਈ, ਭਾਈ ਭਗਤੂ ਦੇ ਪੁੱਤਰ ਗੋਰੇ ਨੂੰ ਪਤਾ ਲੱਗ ਗਿਆ। ਉਹ ਕਹਿੰਦਾ ਮੈਂ ਮਾਂ ਸਮਝਦਾ ਇਸ ਔਰਤ ਨੂੰ ਤੇ ਭਾਈ ਜੱਸੂ ਮੇਰੀ ਮਾਂ ਦੇ ਬਾਰੇ ਇਹ ਗੱਲ ਸੋਚਦਾ ਹੈ। ਉਹਨੇ ਭਾਈ ਜੱਸੂ ਦਾ ਕਤਲ ਕਰ ਦਿੱਤਾ। ਗੁਰੂ ਸਾਹਿਬ ਨੂੰ ਇਹ ਗੱਲ ਬੜੀ ਬੁਰੀ ਲੱਗੀ, ਪਰ ਭਾਈ ਗੋਰਾ ਜਿਹੜਾ ਸੀ ਦਰਬਾਰ ਚੋਂ ਭੱਜ ਗਿਆ, ਕਿਉਂਕਿ ਉਹਨੂੰ ਸੀ ਕਿ ਗੁਰੂ ਸਾਹਿਬ ਕੋਈ ਨਾ ਕੋਈ ਸਜ਼ਾ ਜ਼ਰੂਰ ਦੇਣਗੇ, ਕਿਸੇ ਨਾ ਕਿਸੇ ਗੱਲ ਤੋਂ ਮੇਰੀ ਜਿਹੜੀ ਹੈ ਉਹ ਖਿੱਚਤਾਣ ਜ਼ਰੂਰ ਹੋਵੇਗੀ ਕਿ ਮੈਂ ਕੀਤੀ ਗਲਤੀ ਹੈ, ਅਹਿਸਾਸ ਵੀ ਸੀ ਕਿ ਗਲਤੀ ਕੀਤੀ ਹੈ। ਹੁਣ ਹੁੰਦਾ ਕੀ ਹੈ ਕਿ ਉਹ ਗੁਰੂ ਦਰਬਾਰ ਦੇ ਵਿੱਚ ਤਾਂ ਨਹੀਂ ਆਉਂਦਾ, ਪਰ ਜਿੱਥੇ ਦਰਬਾਰ ਲੱਗਦਾ ਉਹਦੇ ਨੇੜੇ ਨੇੜੇ ਰਹਿੰਦਾ। ਗੁਰੂ ਹਰਰਾਏ ਸਾਹਿਬ ਆਪਣੇ ਪਰਿਵਾਰ ਦੇ ਨਾਲ ਦੁਆਬੇ ਦੇ ਇਲਾਕੇ ਦੇ ਵਿੱਚ ਆਏ ਤੇ ਦੁਆਬੇ ਦੇ ਇਲਾਕੇ ਦੇ ਵਿੱਚ ਪਲਾਹੀ ਸਾਹਿਬ, ਫਗਵਾੜਾ, ਇਹਨਾਂ ਇਲਾਕਿਆਂ ਦੇ ਵਿੱਚ ਛੇਵੇਂ ਪਾਤਸ਼ਾਹ ਦੇ ਉੱਪਰ ਵੀ ਹਮਲੇ ਹੋ ਚੁੱਕੇ ਸੀ। ਇਹ ਹਮਲੇ ਹੋਏ ਸੀ ਮੁਖਲਿਸ ਖਾਨ ਦੇ ਵੇਲੇ ਤੇ ਹੁਣ ਮੁਖਲਿਸ ਖਾਨ ਦੇ ਪੋਤਰੇ ਕਾਸਮ ਬੇਗ ਤੇ ਹਯਾਤ ਅਲੀ ਖਾਨ ਉਹ ਸੋਚਦੇ ਨੇ ਕਿ ਜਿਨ੍ਹਾਂ ਦੇ ਨਾਲ ਸਾਡੇ ਪਿਓ ਦਾਦੇ ਲੜਦੇ ਰਹੇ ਨੇ, ਹੁਣ ਉਹਨਾਂ ਦਾ ਪੁੱਤਰ ਇਸ ਇਲਾਕੇ 'ਚ ਆਇਆ, ਕਿਉਂ ਨਾ ਹਮਲਾ ਕੀਤਾ ਜਾਵੇ। ਅਕਸਰ ਮੈਂ ਕੱਲ੍ਹ ਪਰਸੋਂ ਆ ਵੀਰਾਂ ਨਾਲ ਗੱਲ ਚੱਲ ਰਹੀ ਸੀ, ਆਪਾਂ ਬੈਠੇ ਸੀ ਗੱਲਾਂ ਕਰ ਰਹੇ, ਇਤਿਹਾਸ ਦਾ ਇੰਨਾ ਵਿਨਾਸ਼ ਕਰ ਦਿੱਤਾ ਹੈ ਨਾ ਆ ਜਿਹੜੇ ਸਾਡੇ ਫੋਨ ਫੜ ਕੇ ਪੋਡਕਾਸਟ ਕਰਨਾ ਸ਼ੁਰੂ ਕਰ ਦਿੰਦੇ ਨੇ, ਇਤਿਹਾਸ ਦਾ ਵਿਨਾਸ਼ ਕਰਦੇ ਜਾ ਰਹੇ। ਜੋ ਕੁਝ ਮਨ ਚ ਆਉਂਦਾ ਹੈ, ਕਿਹੜਾ ਕੋਈ ਵੇਖਣ ਦਿਆ ਹੁੰਦਾ, ਕਿਹੜਾ ਕੋਈ ਟੋਕਣਾ ਹੁੰਦਾ। ਅਸੀਂ ਤਾਂ ਸੰਗਤ ਗੁਰੂ ਦੀ ਹਜ਼ੂਰੀ ਚ ਬੋਲਣਾ ਹੁੰਦਾ, ਇੱਥੇ ਕੋਈ ਗਲਤ ਗੱਲ ਕਰੂੰਗਾ ਤੇ ਉੱਥੇ ਜਾ ਕੇ ਫੜ ਲੈਣਾ ਜੀ ਆਹ ਗੱਲ ਦਾ ਪ੍ਰਮਾਣ ਦਿਓ। ਪਰ ਜਦੋਂ ਕਮਰੇ 'ਚ ਫੋਨ ਅੱਗੇ ਰੱਖ ਕੇ ਬਹਿ ਜਾਣਾ, ਕਿੰਨੇ ਰੋਕਣਾ, ਕਿੰਨੇ ਟੋਕਣਾ ਤੇ ਕਿੰਨੇ ਕਹਿਣਾ ਤੂੰ ਗਲਤ ਕਰ ਰਿਹਾ। ਤੇ ਜਿੰਨੀ ਮਰਜ਼ੀ ਗਲਤ ਗੱਲ ਉਹ ਕਹਿ ਦੇਣ, ਸਾਡੇ ਵੀਰ ਭੈਣਾਂ ਥੱਲੇ ਵਾਹਿਗੁਰੂ ਜੀ ਵਾਹਿਗੁਰੂ ਜੀ ਧੰਨ ਗੁਰੂ ਨਾਨਕ ਵਾਹਿਗੁਰੂ ਜੀ, ਇਹ ਸੁਣਨਾ ਹੀ ਨਹੀਂ ਕਿ ਬੰਦਾ ਕੀ ਕਹਿ ਰਿਹਾ। ਵਿਨਾਸ਼ ਕਰਦੇ ਜਾ ਰਹੇ ਹਾਂ ਅਸੀਂ ਇਤਿਹਾਸ ਦਾ, ਖਤਮ ਕਰਦੇ ਜਾ ਰਹੇ ਇਤਿਹਾਸ ਨੂੰ। ਇਹ ਮੈਂ ਇਸ ਕਰਕੇ ਕਰ ਕਰਨ ਲੱਗਾ ਕਿ ਇੱਕ ਯੂਟਿਊਬਰ ਕਹਿ ਰਿਹਾ ਸੀ ਕਿ ਸਤਵੇਂ ਪਾਤਸ਼ਾਹ ਨੂੰ ਕੋਈ ਜੰਗ ਨਹੀਂ ਲੜਨੀ ਪਈ, ਤੇ ਦੂਸਰਾ ਇੱਕ ਯੂਟਿਊਬ ਦੇ ਉੱਪਰ ਵੀਡੀਓ ਹੋਰ ਘੁੰਮ ਰਹੀ ਸੀ ਕਿ ਜਿਹੜੇ ਅੱਜ ਦੇ ਪ੍ਰਚਾਰਕ ਨੇ ਉਹ ਸਤਵੇਂ ਪਾਤਸ਼ਾਹ ਦੇ ਸੱਤ ਵਿਆਹਾਂ ਨੂੰ ਨਹੀਂ ਮੰਨਦੇ। ਬੜੀ ਅਜੀਬ ਗੱਲ ਹੈ। ਹੁਣ ਇਹਨਾਂ ਦੋਵਾਂ ਗੱਲਾਂ ਨੂੰ ਪਹਿਲਾਂ ਥੋੜਾ ਜਿਹਾ ਸਮਝ ਲਈਏ।
ਗੁਰੂ ਸਾਹਿਬ ਦੇ ਉੱਪਰ ਇਹਨਾਂ ਨੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਤੱਕ ਅਜੇ ਫੌਜ ਨਹੀਂ ਪਹੁੰਚੀ, ਪਰ ਰਸਤੇ ਦੇ ਵਿੱਚ ਭਾਈ ਗੋਰਾ ਜਿਹੜਾ ਸੀ, ਉਹਨੇ ਕੁਝ ਸਾਥੀਆਂ ਦੇ ਨਾਲ ਇਸ ਫੌਜ ਨੂੰ ਰੋਕ ਲਿਆ। ਇੰਨਾ ਵਧੀਆ ਮੁਕਾਬਲਾ ਕੀਤਾ ਕਿ ਉਹ ਫੌਜ ਜਿਹੜੀ ਸੀ ਗੁਰੂ ਸਾਹਿਬ ਦੇ ਉੱਪਰ ਹਮਲਾ ਨਾ ਕਰ ਸਕੀ। ਇਸ ਸਾਰੇ ਵਰਤਾਰੇ ਨੂੰ ਗੁਰੂ ਸਾਹਿਬ ਦੀ ਮਹਿਲਾ ਨੇ ਵੇਖਿਆ, ਜਿਨ੍ਹਾਂ ਨੂੰ ਅਸੀਂ ਇਤਿਹਾਸ ਦੇ ਵਿੱਚ ਬੀਬੀ ਕਲਿਆਣੀ ਜੀ ਦੇ ਨਾਮ ਦੇ ਨਾਲ ਜਾਣਦੇ ਹਾਂ, ਦਿਆਰਾਮ ਦੀ ਸੁਪੁੱਤਰੀ, ਅਨੂਪ ਸ਼ਹਿਰ ਦੇ ਰਹਿਣ ਵਾਲੇ। ਸਾਡਾ ਉਹਨਾਂ ਦਾ ਸਹੁਰੇ ਘਰ ਦਾ ਨਾਮ ਜਿਹੜਾ ਉਹ ਜੈ ਕੌਰ ਵੀ ਕਿਤੇ ਮਿਲਦਾ ਸਾਨੂੰ, ਕੁਝ ਇਤਿਹਾਸ ਤੱਕ ਕੁਝ ਨੇ ਕਿਸ਼ਨ ਕੌਰ ਲਿਖਿਆ। ਸੋ ਇਹ ਵੱਖ-ਵੱਖ ਸਰੋਤਾਂ ਨੇ ਵੱਖ-ਵੱਖ ਉਹਦੇ ਨਾਮ ਲਿਖੇ ਨੇ। ਉਹਨਾਂ ਨੇ ਦੱਸਿਆ ਕਿ ਮੁਗਲ ਹਮਲਾਵਰ ਜਾਂ ਜਿਹੜੇ ਪਠਾਨ ਸੀ, ਜਦੋਂ ਇੱਥੇ ਸਾਡੇ ਤੇ ਹਮਲਾਵਰ ਹੋ ਕੇ ਆਏ ਤੇ ਭਾਈ ਜਿਹੜਾ ਗੋਰਾ ਸੀ ਉਸ ਨੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹ ਸਾਡੇ ਤੱਕ ਨਹੀਂ ਪਹੁੰਚ ਸਕੇ। ਫਿਰ ਭਾਈ ਗੋਰਾ ਗੁਰੂ ਦਰਬਾਰ ਦੇ ਵਿੱਚ ਬੁਲਾਇਆ ਗਿਆ ਤੇ ਗੁਰੂ ਪਾਤਸ਼ਾਹ ਨੇ ਉਸ ਦੀ ਜਿਹੜੀ ਕੀਤੀ ਹੋਈ ਪਹਿਲੀ ਕੁਤਾਹੀ ਸੀ ਉਹਨੂੰ ਬਖਸ਼ਿਆ। ਇਹਦਾ ਕਹਿਣ ਤੋਂ ਭਾਵ ਇਹ ਕਿ ਗਲਤੀ ਕਿਸੇ ਕੋਲੋਂ ਵੀ ਹੋ ਸਕਦੀ ਹੈ, ਪਰ ਗੁਰੂ ਹਮੇਸ਼ਾ ਹੀ ਬਖਸ਼ਾਉਂਦਾ। ਅਸੀਂ ਸਾਰੇ ਹੀ ਔਗਣ ਵਾਲੇ ਹਾਂ, ਸਾਰਿਆਂ 'ਚ ਕੋਈ ਨਾ ਕੋਈ ਔਗਣ ਹੈ, ਪਰ ਜਿਹੜਾ ਗੁਰੂ ਹੈ ਉਹ ਗੁਣੀ ਨਿਧਾਨ ਕਹਿੰਦੇ ਸੀ, ਗੁਣਾਂ ਦਾ ਖਜ਼ਾਨਾ ਹੈ। ਪਰ ਇੱਥੋਂ ਗੁਣ ਲੈਣ ਦੇ ਵਾਸਤੇ ਇੱਕ ਚੀਜ਼ ਦੀ ਲੋੜ ਹੈ। ਤੁਸੀਂ ਮਾਰਕੀਟ ਜਾਂਦੇ ਹੋ, ਮਾਲ 'ਚ ਜਾਂਦੇ ਹੋ, ਕੋਈ ਚੀਜ਼ ਖਰੀਦਦੇ ਹੋ, ਕੈਸ਼ ਦਿੰਦੇ ਹੋ, ਡੈਬਿਟ ਕਾਰਡ ਦਿੰਦੇ ਹੋ, ਕ੍ਰੈਡਿਟ ਕਾਰਡ ਦਿੰਦੇ ਹੋ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਇੱਥੇ ਵੱਖਰੀ ਤਰ੍ਹਾਂ ਦੀ ਦੁਕਾਨ ਹੈ। ਸੌਦਾ ਏਕਤ ਹੱਟ ਹੈ ਸ਼ਾਹ ਸਤਿਗੁਰ ਪੂਰਾ, ਔਗਣ ਲੈ ਗੁਣ ਵਿਕਣੇ ਬਚਨੇ ਦਾ ਸੂਰਾ। ਇੱਥੇ ਸਾਰੀਆਂ ਵਸਤਾਂ ਮੌਜੂਦ ਨੇ, ਜੋ ਤੁਹਾਨੂੰ ਚਾਹੀਦਾ ਸਭ ਕੁਝ ਹੀ ਗੁਰੂ ਦੇ ਕੋਲ ਹੈ। ਫਰਕ ਇੰਨਾ ਹੈ ਕਿ ਇੱਥੇ ਕੇਵਲ ਡੈਬਿਟ ਕ੍ਰੈਡਿਟ ਕਾਰਡ ਨਹੀਂ ਚੱਲਦਾ। ਇਹ ਵੀ ਨਾ ਸੋਚੀਏ ਕਿ ਅਸੀਂ ਅੱਗੇ ਮਾਇਆ ਕੁਛ ਭੇਟ ਕਰ ਦਿੱਤੀ ਤੇ ਸ਼ਾਇਦ ਗੁਰੂ ਪ੍ਰਸੰਨ ਹੋ ਗਿਆ। ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਕੁਝ ਦੇ ਦੇਣਾ ਕੋਈ ਸੂਰਮਤਾਈ ਨਹੀਂ। ਅਸੀਂ ਦਾਤੇ ਨਹੀਂ ਬਣ ਜਾਂਦੇ, ਖਾਸ ਕਰਕੇ ਉਸ ਰਹਿਬਰ ਦੇ ਅੱਗੇ ਜਿੱਥੇ ਅਸੀਂ ਕਹਿੰਦੇ ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸੋ ਸੌਦਾ ਏਕਤ ਹੱਟ ਹੈ ਸ਼ਾਹ ਸਤਿਗੁਰ ਪੂਰਾ। ਪਰ ਇੱਥੇ ਜੇਕਰ ਕੋਈ ਵਸਤ ਲੈਣੀ ਹੈ ਉਹਦਾ ਤਰੀਕਾ ਕੀ ਹੈ? ਔਗਣ ਲੈ ਗੁਣ ਵਿਕਣੇ। ਆਪਣੇ ਔਗਣ ਛੱਡ ਦਿਓ ਤੇ ਗੁਣਾਂ ਦੀ ਝੋਲੀ ਭਰ ਕੇ ਲੈ ਜਾਓ। ਸੋ ਗਲਤੀ, ਗੁਨਾਹ, ਔਗਣ ਕਿਸੇ 'ਚ ਵੀ ਹੋ ਸਕਦੇ ਨੇ, ਪਰ ਗੁਰੂ ਸਮਰੱਥ ਹੈ ਜਿਹੜਾ ਮਾਫ ਕਰਦਾ ਹੈ। ਅਗਲੀ ਗੱਲ ਫਿਰ ਇਤਿਹਾਸ ਦੇ ਉਸ ਵਰਤਾਰੇ ਨੂੰ ਸਮਝ ਲਈਏ, ਗੁਰੂ ਸਾਹਿਬ ਦੇ ਵਿਆਹ ਦੇ ਬਾਰੇ, ਆਨੰਦ ਕਾਰਜ ਦੇ ਬਾਰੇ। ਉਹਦੇ ਬਾਰੇ ਸਭ ਤੋਂ ਪਹਿਲਾਂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਇਹ ਗੱਲ ਆਈ ਕਿ ਜਦੋਂ ਗੁਰੂ ਸਾਹਿਬ ਦਾ ਵਿਆਹ ਹੋਇਆ ਉਹਨਾਂ ਦੀ ਉਮਰ ਦਸ ਸਾਲ ਸੀ।
ਜਿਸ ਬੀਬੀ ਦੇ ਨਾਲ ਵਿਆਹ ਹੋਇਆ ਉਹਨਾਂ ਦੀ ਉਮਰ ਉਦੋਂ ਨੌਂ ਸਾਲ, ਇੱਕ ਸਾਲ ਉਹਨਾਂ ਤੋਂ ਛੋਟੀ। ਅੱਛਾ, ਜਿਹੜੇ ਪੁਰਾਣੇ ਨੁਸਖੇ ਨੇ ਜਾਂ ਜਿਹੜੇ ਪੁਰਾਣੇ ਸਾਡੇ ਕੋਲ ਉਸ ਗ੍ਰੰਥ ਦੇ ਜਿਹੜੇ ਸਰੋਤ ਮੌਜੂਦ ਨੇ, ਉਹਨਾਂ ਦੇ ਵਿੱਚ ਇਹ ਤੱਥ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਜੀਵਨ ਬਿਰਤਾਂਤ ਹੈ ਉਹਦੇ ਵਰਣਨ ਤੋਂ ਬਾਅਦ ਵੱਖਰਾ ਲਿਖਿਆ ਹੋਇਆ ਚਾਰ ਸਫ਼ਿਆਂ ਵਿੱਚ। ਉਹਦੇ 'ਚ ਕੀ ਲਿਖਿਆ ਹੈ ਕਿ ਵੱਡੀ ਭੈਣ ਦਾ ਜਦੋਂ ਵਿਆਹ ਹੋਣ ਲੱਗਾ ਤੇ ਬਾਕੀ ਜਿਹੜੀਆਂ ਛੇ ਭੈਣਾਂ ਸੀ ਉਹਨਾਂ ਨੇ ਵੀ ਪ੍ਰਣ ਕੀਤਾ, ਉਹਨਾਂ 'ਚ ਇੱਕ ਨੌਕਰਾਣੀ ਵੀ ਸ਼ਾਮਲ ਹੈ ਕਿ ਅਸੀਂ ਵੀ ਗੁਰੂ ਸਾਹਿਬ ਦੇ ਨਾਲ ਹੀ ਵਿਆਹ ਕਰਾਉਣਾ। ਹੁਣ ਜਰਾ ਖਿਆਲ ਕਰੋ, ਜਰਾ ਸੋਚੀਏ, ਵੱਡੀ ਭੈਣ ਦੀ ਉਮਰ ਵਿਆਹ ਦੇ ਸਮੇਂ ਨੌਂ ਸਾਲ ਤੇ ਜਿਹੜੀ ਛੇਵੇਂ ਥਾਂ ਤੇ ਹੋਵੇਗੀ ਉਹਦੀ ਉਮਰ ਸਵਾ ਸਾਲ। ਜੇ ਇੱਕ ਇੱਕ ਡੇਢ ਡੇਢ ਸਾਲ ਬਾਅਦ ਵੀ ਬੱਚਾ ਹੋਇਆ ਹੋਵੇ ਤੇ ਕੀ ਇਹ ਗੱਲ ਇਤਿਹਾਸ 'ਚ ਕਿਤੇ ਪੂਰੀ ਉਤਰਦੀ ਹੈ? ਜਦੋਂ ਅਸੀਂ ਇਸ ਗੱਲ ਦਾ ਖੰਡਨ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਨਾਲ ਇਹ ਗਲਤ ਗੱਲਾਂ ਜੋੜੀਆਂ ਜਾ ਰਹੀਆਂ ਨੇ, ਫਿਰ ਕਿਹਾ ਜਾਂਦਾ ਜੀ ਅੱਜ ਕੱਲ੍ਹ ਦੇ ਜਿਹੜੇ ਇਤਿਹਾਸਕਾਰ ਨੇ ਉਹ ਮੰਨਦੇ ਨਹੀਂ ਇਹਨਾਂ ਗੱਲਾਂ ਨੂੰ। ਇਹ ਗੱਲਾਂ ਮੰਨਣ ਯੋਗ ਹੈ ਹੀ ਨਹੀਂ। ਇਹ ਅਸੀਂ ਗੁਰੂ ਦਾ ਕੋਈ ਜਸ ਨਹੀਂ ਗਾ ਰਹੇ ਕਿ ਗੁਰੂ ਸਾਹਿਬ ਨੇ ਸੱਤ ਵਿਆਹ ਕਰਾਏ, ਇੱਕ ਊਝ ਲਾ ਰਹੇ ਔਰ ਖਾਸ ਕਰਕੇ ਇੱਕ ਸਵਾ ਸਾਲ ਦੀ, ਢਾਈ ਸਾਲ ਦੀ, ਸਾਢੇ ਤਿੰਨ ਸਾਲ, ਸਾਢੇ ਚਾਰ ਸਾਲ, ਸਾਢੇ ਪੰਜ ਸਾਲ ਦੀ ਬੱਚੀ ਨੂੰ ਕੀ ਪਤਾ ਕਿ ਮੈਂ ਆਪਣਾ ਵਰ ਚੁਣਨਾ ਮਰਜ਼ੀ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਇਹ ਸਾਡੇ ਇਤਿਹਾਸ ਨੂੰ ਉਸੇ ਤਰ੍ਹਾਂ ਹੀ ਕਲੰਕਿਤ ਕਰਨ ਦੇ ਵਾਸਤੇ ਲੋਕਾਂ ਦੇ ਵੱਲੋਂ ਵਿੱਚ ਪਾਈਆਂ ਗਈਆਂ, ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਨੂੰ ਸੀਤਲਾ ਦਾ ਪੁਜਾਰੀ ਦੱਸਿਆ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਵੀ ਪੂਜਕ ਦੱਸਿਆ ਗਿਆ। ਇਸੇ ਤਰ੍ਹਾਂ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਜਿਹੜੀ ਸੀ ਉਹ ਸਿਫਤ ਤਾਂ ਕਿਸੇ ਨਾ ਕੀਤੀ, ਉਹਨੂੰ ਸ਼ਰਾਬੀ ਤੇ ਅਯਾਸ਼ ਦੱਸਿਆ ਗਿਆ। ਬਹੁਤ ਸਾਰੀਆਂ ਐਸੀਆਂ ਸ਼ਕਤੀਆਂ ਨੇ ਜਿਹੜੀਆਂ ਸਾਡੇ ਇਤਿਹਾਸ ਨੂੰ ਖਤਮ ਕਰਨ ਦੇ ਯਤਨ ਦੇ ਵਿੱਚ ਉਹ ਲੋਕ ਬੜੇ ਸੰਗਠਿਤ ਹੋ ਕੇ ਕੰਮ ਕਰਦੇ ਜਾ ਰਹੇ ਨੇ। ਸਾਡੇ ਇਤਿਹਾਸ ਦੇ ਹਰ ਤੰਦ ਨੂੰ, ਹਰ ਸਰੋਤ ਨੂੰ ਹੌਲੀ ਹੌਲੀ ਖਤਮ ਕੀਤਾ ਜਾ ਰਿਹਾ ਹੈ, ਪਰ ਅਸੀਂ ਆਪਣੇ ਇਤਿਹਾਸਕ ਵਰਤਾਰਿਆਂ ਤੋਂ ਕੋਹਾਂ ਦੂਰ। ਅਸੀਂ ਨਾ ਬੱਚਿਆਂ ਨੂੰ ਇਤਿਹਾਸ ਪੜ੍ਹਾ ਰਹੇ ਹਾਂ, ਨਾ ਸਾਡੇ ਵਿੱਦਿਅਕ ਅਦਾਰਿਆਂ 'ਚ ਪੜ੍ਹਾਇਆ ਜਾ ਰਿਹਾ, ਤੇ ਨਾ ਸਾਡੇ ਕੋਲ ਐਸੀ ਕੋਈ ਇਤਿਹਾਸ ਦੀ ਸੰਸਥਾ ਹੈ। ਮੈਂ ਅੱਗੇ ਵੀ ਕਈ ਵਾਰ ਗੱਲ ਕੀਤੀ ਹੈ, ਆ ਤੁਹਾਡੇ ਸਾਡੇ ਮਾਝੇ ਤਾਂ ਬਹੁਤ ਆਉਂਦੇ, ਤੁਹਾਡੇ ਵੀ ਗੁੱਜਰ ਬਰਾਦਰੀ ਦੇ ਲੋਕ ਆਉਂਦੇ ਹੋਣਗੇ। ਇੱਕ ਗਰੀਬ ਤੋਂ ਗਰੀਬ ਗੁੱਜਰ ਹੋਵੇ, ਉਹ ਕਿਸੇ ਜ਼ਮੀਂਦਾਰ ਦੇ ਖੇਤਾਂ ਦੇ ਵਿੱਚ ਇਕੱਲਾ ਰਹਿ ਰਿਹਾ ਹੋਵੇ ਕੁੱਲ ਪਾ ਕੇ, ਉਹਦੇ ਬੱਚਿਆਂ ਨੂੰ ਵੀ ਕੁਰਾਨ ਦਾ ਹਿਜ਼ਬ ਕਰਾਉਣ ਦੇ ਵਾਸਤੇ ਤੇ ਕੁਰਾਨ ਦੀ ਤਾਰੀਖ ਪੜ੍ਹਾਉਣ ਦੇ ਵਾਸਤੇ ਮੌਲਵੀ ਆਉਂਦਾ। ਮੈਂ ਪਿੱਛੇ ਜਿਹੇ ਹੈਰਾਨ ਸੀ, ਇੱਕ ਗੁੱਜਰ ਪਰਿਵਾਰ ਆ, ਉਹਦਾ ਸ਼ੇਰੂ ਨਾਮ ਸੀ, ਹੁਣ ਤੋਂ ਉਹਦੀ ਮੌਤ ਹੋ ਗਈ, ਮੇਰੇ ਕੋਲ ਆਇਆ। ਉਹਦੀਆਂ ਦੋ ਕੁੜੀਆਂ ਸੀ, ਉਹਨਾਂ ਨੂੰ ਪੜ੍ਹਾਉਣ ਦੇ ਵਾਸਤੇ ਮੌਲਵੀ ਆਉਂਦਾ ਸੀ। ਤੇ ਮੈਂ ਕਿਹਾ ਮੌਲਵੀ ਨੂੰ ਕਿੰਨੇ ਪੈਸੇ ਦਿੰਦੇ ਹੋ? ਕਹਿੰਦਾ ਜੀ ਮੌਲਵੀ ਨੂੰ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਦਿੰਦਾ, ਮੇਰੀਆਂ ਕੁੜੀਆਂ ਨੂੰ ਕੁਰਾਨ ਪੜ੍ਹਾਉਣ ਦੇ ਵਾਸਤੇ ਆਉਂਦਾ, ਬੱਚੀਆਂ।
ਮੈਂ ਵੇਖਿਆ ਸਾਡੇ ਗੁਰੂ ਘਰ ਦੇ ਕਈ ਪਿੰਡਾਂ ਦੇ ਵਿੱਚ ਗੁਰੂ ਘਰ ਦੇ ਗ੍ਰੰਥੀਆਂ ਨੂੰ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਨਹੀਂ ਦੇ ਰਹੇ, ਤੇ ਉਹ ਇੱਕ ਗੁੱਜਰ ਜਿਹੜਾ ਹੈ ਆਪਣੇ ਬੱਚਿਆਂ ਨੂੰ ਕੁਰਾਨ ਪੜ੍ਹਾਉਣ ਦੇ ਵਾਸਤੇ ਜਾਂ ਉਹਨਾਂ ਦੀ ਤਾਰੀਖੇ ਇਸਲਾਮ ਪੜ੍ਹਾਉਣ ਦੇ ਵਾਸਤੇ ਤਿੰਨ ਹਜ਼ਾਰ ਰੁਪਇਆ ਇੱਕ ਮੌਲਵੀ ਨੂੰ ਦੇ ਰਿਹਾ। ਇਸੇ ਕਰਕੇ ਕਿਸੇ ਅਨਪੜ੍ਹ ਗੁੱਜਰ ਦੇ ਕੋਲ ਵੀ ਚਲੇ ਜਾਓ। ਇੱਕ ਸਾਡੇ ਚ ਹੋਰ ਵੀ ਬੜੀ ਵੱਡੀ ਗੱਲ ਹੋਈ ਹੈ, ਇੱਥੇ ਤਾਂ ਨਹੀਂ ਵਿਦੇਸ਼ਾਂ 'ਚ ਹੈ। ਜਦੋਂ ਉੱਥੇ ਜਾਈਦਾ ਜੀ, ਗੁਰਬਾਣੀ ਦੇ ਅਰਥ ਅੰਗਰੇਜ਼ੀ 'ਚ ਦੱਸ ਦਿਓ, ਨਹੀਂ ਕੀਤੇ ਜਾ ਸਕਦੇ। ਕਿਸੇ ਵੀ ਧਰਮ ਗ੍ਰੰਥ ਦੇ ਅਰਥ ਪੂਰਨ ਰੂਪ ਦੇ ਵਿੱਚ ਕਿਸੇ ਗੈਰ ਭਾਸ਼ਾ 'ਚ ਨਹੀਂ ਕੀਤੇ ਜਾ ਸਕਦੇ। ਤੁਸੀਂ ਪੰਜਾਬੀ ਦੇ ਵਿੱਚ ਕੁਰਾਨ ਨੂੰ ਪੜ੍ਹ ਕੇ ਵੇਖ ਲਓ, ਤੁਹਾਨੂੰ ਮਜ਼ਾ ਨਹੀਂ ਆਉਣਾ। ਪੰਜਾਬੀ 'ਚ ਬਾਈਬਲ ਨੂੰ ਪੜ੍ਹ ਕੇ ਵੇਖ ਲਓ, ਤੁਹਾਨੂੰ ਮਜ਼ਾ ਹੀ ਨਹੀਂ ਆਉਣਾ। ਜਿੰਨੇ ਵੀ ਮੁਸਲਮਾਨਾਂ ਦੇ ਬੱਚੇ ਨੇ ਦੁਨੀਆ ਦੇ ਕਿਸੇ ਵੀ ਦੇਸ਼ 'ਚ, ਕਿਸੇ ਵੀ ਪੱਧਰ ਦੇ, ਕਿਸੇ ਵੀ ਅਮੀਰ ਜਾਂ ਗਰੀਬ ਪਰਿਵਾਰ ਦੇ ਆ, ਉਹਨਾਂ ਨੂੰ ਕੁਰਾਨ ਅਰਬੀ 'ਚ ਹੀ ਪੜ੍ਹਾਈ ਜਾਂਦੀ ਹੈ। ਕੁਰਾਨ ਦੀ ਸੰਥਿਆ ਅਰਬੀ 'ਚ ਹੀ ਦਿੱਤੀ ਜਾਂਦੀ ਹੈ, ਕਿਸੇ ਹੋਰ ਭਾਸ਼ਾ 'ਚ ਨਹੀਂ ਦਿੱਤੀ ਜਾਂਦੀ। ਅਰਥ ਆਉਣ ਨਾ ਆਉਣ, ਪਰ ਉਹਨਾਂ ਦੇ ਬੱਚਿਆਂ ਨੂੰ ਕੁਰਾਨ ਆਉਂਦੀ ਹੈ। ਔਰ ਛੇ ਤੋਂ ਲੈ ਕੇ ਗਿਆਰਾਂ ਸਾਲ ਦੇ ਉਹਨਾਂ ਦੇ ਸਭ ਤੋਂ ਵੱਧ ਬੱਚੇ ਨੇ ਇਸਲਾਮ ਦੇ ਵਿੱਚ ਜਿਨ੍ਹਾਂ ਨੂੰ ਕੁਰਾਨ ਦੀਆਂ ਛੇ ਹਜ਼ਾਰ ਛੇ ਸੌ ਛਿਆਹਠ ਆਇਤਾਂ ਜ਼ਬਾਨੀ ਆਉਂਦੀਆਂ। ਆਪਣੇ ਘਰਾਂ 'ਚ ਵੇਖ ਲਈਏ, ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਸਵੇਰ ਦੀਆਂ ਬਾਣੀਆਂ ਕਿਹੜੀਆਂ ਨੇ, ਇਹ ਨਹੀਂ ਪਤਾ ਜਪਜੀ ਸਾਹਿਬ ਦੀਆਂ ਪੌੜੀਆਂ ਕਿਹੜੀਆਂ। ਸਾਡੇ ਘਰ ਦੇ ਹਾਲਾਤ ਇਹ ਹੋ ਗਏ। ਤੇ ਉਹ ਲੋਕ ਜਿਹੜੇ ਨੇ ਬੇਸ਼ੱਕ ਗਰੀਬੀ ਦੇ ਵਿੱਚ ਆਪਣਾ ਵਕਤ ਕੱਢ ਰਹੇ ਨੇ, ਸਾਨੂੰ ਅਮੀਰੀ ਨੇ ਵੀ ਮਾਰ ਦਿੱਤਾ। ਸਾਡੇ ਘਰਾਂ 'ਚ ਸੀ, ਸਾਡੇ ਗੁਰਦੁਆਰੇ 'ਚ ਸੀ, ਸਾਡੀਆਂ ਗੱਡੀਆਂ 'ਚ ਸੀ, ਤੇ ਅਸੀਂ ਗੱਲਾਂ ਉਸ ਇਤਿਹਾਸ ਦੀਆਂ ਕਰਦੇ ਹਾਂ ਜਦੋਂ ਵਿਸਾਖ ਮਹੀਨੇ ਦੇ ਵਿੱਚ ਗਲਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਹੁੰਦੇ ਸੀ, ਗੋਦੀਆਂ ਦੇ ਵਿੱਚ ਬੱਚਿਆਂ ਦੇ ਟੁਕੜੇ ਹੁੰਦੇ ਸੀ, ਸਾਰਾ ਦਿਨ ਚੱਕੀ ਪੀਹਣੀ ਪੈਂਦੀ ਸੀ ਤੇ ਰਾਤ ਨੂੰ ਅੱਧਾ ਪ੍ਰਸ਼ਾਦਾ ਤੇ ਅੱਧਾ ਪਿਆਲਾ ਪਾਣੀ ਦਾ ਮਿਲਦਾ ਸੀ। ਇਹਦੇ ਬਾਵਜੂਦ ਵੀ ਕਾਜ਼ੀ ਅਬਦੁਲ ਰਜ਼ਾਕ ਵਰਗੇ ਜਿਹੜੇ ਇਤਿਹਾਸਕਾਰ ਬਣਾ ਕੇ ਉਸ ਸਮੇਂ ਦੇ ਜਿਹੜੇ ਗਵਾਹ ਨੇ, ਉਹ ਇਹ ਗੱਲ ਕਹਿੰਦੇ ਕਿ ਇਹ ਸਵੇਰੇ ਸ਼ਾਮ ਆਪਣੇ ਖੁਦਾ ਦੀ ਕਲਾਮ ਪੜ੍ਹਦੀਆਂ ਸੀ ਬੀਬੀਆਂ, ਤੇ ਬੀਬੀਆਂ ਸਵੇਰੇ ਸ਼ਾਮ ਨਿਤਨੇਮ ਕਰਦੀਆਂ ਸੀ। ਅੱਜ ਸਾਡੇ ਚ ਹੌਲੀ ਹੌਲੀ ਸਭ ਕੁਝ ਖਤਮ ਹੋ ਗਿਆ।